ਜਮੀ ਨਹੀਂ ਗੇੜਾ ਮਾਰਿਆ ਜੀ ਕਿੰਨੇ- ਕਿੰਨੇ ਦਿਨਾਂ ਅੱਜ ਜੀ ਅਸੀਂ ਭਾਨੇ ਸਾਡੇ ਪਿੰਡ ਵਾਲੇ ਮੁੰਡੇ ਨਹੀਂ ਨਹੀਂ ਪਰ ਇੱਕ ਮਿੰਟ ਸੁਣ ਤਾਂ ਲਓ ਜੀ ਗੱਲ ਪਹਿਲਾਂ ਤਾਂ ਪਹਿਲਾਂ ਹੀ ਹੋ ਜਾਂਦੇ ਕੰਮ ਜੀ ਸਟਾਰਟਿੰਗ
ਆ ਸਾਡਾ ਪ੍ਰਸ਼ਾਸਨ ਹੀ ਹੈ ਇੱਕ ਮਿੰਟ ਨਹੀਂ ਨਹੀਂ ਇਹ ਕੀ
ਨਹੀਂ ਨਹੀਂ
ਨਾਲ
ਦਿਖਾਓ ਜੀ
ਆ ਮੀਟਰ ਵਾਲੇ ਨੂੰ
ਕੱਢ ਲਓ ਅੰਦਰੋਂ
ਜਿੱਦਣ ਆਈ ਸੀ ਜੀ ਇਹ ਜ਼ਿਆਦਾ ਮੋਇਸਚਰ ਸੀ ਇਹ ਜਿਵੇਂ ਹੁਣ ਜਿਨ੍ਹਾਂ ਦੇ ਇੱਥੇ ਕੋਈ ਜ਼ਿਆਦਾ ਢੇਰੀਆਂ ਨਹੀਂ ਹੈਗੀਆਂ ਜਿਨ੍ਹਾਂ ਦੀ ਬੋਲੀ ਨਹੀਂ ਲੱਗੀ ਸੀ ਬਹੁਤ ਜ਼ਿਆਦਾ ਇੱਥੇ 80% ਜ਼ਿਆਦਾ ਢੇਰੀਆਂ ਲੱਗ ਗਈਆਂ ਸੀ ਉਸ ਤੋਂ ਬਾਅਦ ਇਹ ਜਿਹੜੀਆਂ ਹੁਣ ਕੁਛ ਕੁ ਢੇਰੀਆਂ ਸੀਗੀਆਂ ਹਰੇਕ ਆੜ੍ਹਤੀਏ ਦੇ ਇੱਕ ਇੱਕ ਦੋ ਦੋ ਢੇਰੀਆਂ ਨੇ ਜਿਨ੍ਹਾਂ ਦੀ ਆ ਇਦਾਂ ਦੀ ਦਿੱਕਤ ਸੀਗੀ ਇਹਨਾਂ ਨੇ ਹਿਲਾਈਆਂ ਨੇ ਜੀ ਤਾਂ ਹੀ ਸਹੀ ਆਈਆਂ ਨੇ।
ਹਾਂ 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 ਹਾਂ
ਇਹਨਾਂ ਨੂੰ ਪੰਜ ਦਿਨ ਲਗਾਤਾਰ ਅਸੀਂ ਡੇਲੀ ਆਉਂਦੇ ਹਾਂ ਦੋ ਦੋ ਵਾਰੀ ਵੀ ਆਏ ਹਾਂ ਵੀ ਇਹਨਾਂ ਨੂੰ ਹਿਲਾ ਲਓ ਵੀ ਇਹ ਫੇਰ ਹੀ ਸੈੱਟ ਆਉਣਗੀਆਂ ਕਿਉਂਕਿ ਅੱਜ- ਅੱਜ ਵੀ ਅਸੀਂ ਜੀ 7000 ਗੱਟਾ ਤਾਂ ਬਾਕੀ ਦੁਕਾਨਾਂ ਤੇ ਲਾ ਕੇ ਵਿੱਚ ਲਿਖ ਲਿਆ ਜੀ ਜਿਹੜਾ ਸਾਫ਼ ਹੈ
ਹਾਂ ਨਹੀਂ ਹੁਣ ਰੌਲਾ ਸਿਰਫ ਦੋ ਬੰਦਿਆਂ ਦਾ ਹੀ ਹੈ
ਦੋ ਚਾਰ ਕੀ ਨੇ ਜੀ।
ਨਹੀਂ ਮੈਮ ਉਹ ਵੀ ਉਹ ਵੀ ਲੱਗੀ ਜਿਹੜੀ ਲੱਗਣ ਆਈ ਸੀ ਕੋਈ
ਜਿਹੜੀ ਇਹਨਾਂ ਦੀ ਵੀ ਜਿੰਨੇ ਹੁਣ ਮੰਨ ਲਓ ਕੱਲ ਨਹੀਂ ਆਈ ਜੀ ਪਰਸੋਂ ਨਹੀਂ ਅੱਜ ਸਵੇਰ ਵੀ ਇਹਨਾਂ ਦੀ ਬਾਰਿਸ਼ ਪਈ ਹੈ ਜਿਹੜੀਆਂ ਇਹਨਾਂ ਨੇ ਢੱਕੀਆਂ ਹੋਈਆਂ ਸੀਗੀਆਂ ਇਹੀ ਇਹੀ ਢੇਰੀਆਂ ਅੱਜ ਆਈਆਂ ਵੀ ਨੇ ਜੀ ਇਹੀ ਖਰੀਦੀਆਂ ਵੀ ਨੇ।
ਸਵੇਰੇ ਬਾਰਿਸ਼ ਆ ਗਈ ਜੀ
ਹੈਲੋ
15 ਤਰੀਕ ਦਾ ਕੁਛ ਤੇਰੀ ਕਿੱਥੇ ਤਰੀਕ
14 13 ਦਾ ਉੱਥੇ
ਲਿਖਾ ਲਓ
ਤੇਰੀ ਦੁਕਾਨ ਤੇ ਤਾਂ ਲੱਗੀ ਬੋਲੀ ਤੇਰੀ ਦੁਕਾਨ ਤੇ ਕਿੰਨੀ ਦੇਰ ਰਹਿੰਦੀ ਤੇਰੀ
ਕਿੰਨੀ ਢੇਰੀਆਂ ਦੇ ਵਿੱਚ ਆਈ
ਬਹੁਤ ਥੋੜੀਆਂ ਨੇ ਇਹ ਮੰਡੀ ਤਾਂ ਲਿਮਟਡ ਨੇ ਸ਼ੁਰੂ ਚ ਜ਼ਿਆਦਾ ਸੀਗੀਆਂ ਅਸੀਂ ਉਸ ਹਿਸਾਬ ਨਾਲ ਐਡਜਸਟ ਕਰੀ ਗਏ ਜਿਵੇਂ ਜਿਵੇਂ ਭਰੀ ਗਈਆਂ ਚੱਕੀ ਵੀ ਗਈਆਂ ਨੇ 10000 ਬੋਰੀ ਤਾਂ ਲਗਭਗ ਮੰਡੀ ਚੋਂ ਚੱਕੀ ਵੀ ਗਈ
ਸਰ ਸ਼ੁਰੂ ਚ ਜ਼ਿਆਦਾ ਸੀਗੀ ਜਿਉਂ ਜਿਉਂ ਆਈ
ਮੈਮ ਹੋਰ ਦੇਖੋ ਜੀ ਦੂਸਰੀ ਗੱਲ ਪ੍ਰਸ਼ਾਸਨ ਦੀ ਜੀ ਤੁਸੀਂ ਆਏ ਹੋ ਧੰਨਵਾਦ ਤੁਹਾਡਾ ਇਹ ਤੋਂ ਪਹਿਲਾਂ ਤੁਸੀਂ ਜਮੀ ਨਹੀਂ ਗੇੜਾ ਮਾਰਿਆ ਜੀ ਕਿੰਨੇ- ਕਿੰਨੇ ਦਿਨਾਂ ਅੱਜ ਜੀ ਅਸੀਂ ਭਾਨੇ ਸਾਡੇ ਪਿੰਡ ਵਾਲੇ ਮੁੰਡੇ ਨਹੀਂ ਨਹੀਂ ਪਰ ਇੱਕ ਮਿੰਟ ਸੁਣ ਤਾਂ ਲਓ ਜੀ ਗੱਲ ਹਾਂਜੀ
ਆ ਸਾਡਾ ਪ੍ਰਸ਼ਾਸਨ ਹੀ ਹੈ ਇੱਕ ਮਿੰਟ ਤੁਸੀਂ ਇਹ ਤਾਂ ਕੋਈ ਗੱਲ ਨਹੀਂ ਵੀ ਪ੍ਰਸ਼ਾਸਨ ਨਹੀਂ ਆਇਆ ਇਹ ਇਹ ਕੌਣ ਨੇ ਇਹ ਪ੍ਰਸ਼ਾਸਨ ਹੀ ਹੈ
ਨਹੀਂ ਨਹੀਂ ਯਾਰ ਇਹ ਇਹ ਕੌਣ ਹੈ
ਦੋ ਨਹੀਂ ਤੁਸੀਂ ਮੈਡਮ ਜੀ ਪਹਿਲਾਂ ਤੋਂ ਪਹਿਲਾਂ ਹੀ ਹੋ ਜਾਂਦੇ ਕੰਮ ਜੀ
ਨਹੀਂ
ਨਹੀਂ ਨਹੀਂ
ਸਟਾਰਟਿੰਗ
ਨਹੀਂ ਨਹੀਂ
ਇਹ
ਨਹੀਂ ਨਹੀਂ
ਇਹ ਇਹ ਹਰ ਰੋਜ਼
ਕੀ ਗੱਲ ਅਸੀਂ
ਨਹੀਂ
ਮੀਟਿੰਗ
ਸਾਰੀਆਂ ਮੰਡੀਆਂ ਜਾ ਰਹੇ ਹਾਂ
ਅਭੀ ਸਰ ਜਿਹੜੀ ਸਾਡੀ ਬੇਨਤੀ ਹੈ ਜੀ ਵੀ ਜਿਵੇਂ ਹੁਣ 14 ਮੌਕਚਰ ਆਉਂਦਾ
ਹੁੰਦੀ ਹੈ ਸਾਡੀ
ਇਹ ਡੀਸੀ ਐਸਐਸਪੀ ਨੇ ਤਾਂ ਆ ਕੇ ਤੇ ਬੋਲੀ ਨਹੀਂ
ਉੱਥੇ ਕੋਈ ਦਿੱਕਤ ਆਉਂਦੀ
ਨਹੀਂ ਮੈਡਮ ਤੁਹਾਡੇ
ਲਵਾਣੀ ਇਹ ਬੰਦੇ ਸਾਡੇ ਨੁਮਾਇੰਦੇ ਹੈਗੇ ਨੇ ਇੱਥੇ ਇਹ ਰੋਜ਼ ਦੋ ਵਾਰ ਆ ਰਹੇ ਨੇ ਨਾ ਤੁਸੀਂ ਆਪ ਹੀ ਕਹਿ ਰਹੇ ਹੋ ਵੀ ਰੋਜ਼ ਦੋ ਵਾਰ ਆ ਰਹੇ ਨੇ ਫਿਰ ਫਿਰ ਫਿਰ
ਬਿਲਕੁਲ ਹੈਗੇ ਨੇ ਜੀ ਉਹ ਠੀਕ ਹਾਂ, ਹਾਂਜੀ, ਹਾਂ। ਇਹ ਰਹਿੰਦੇ ਹੀ ਉਰੇ ਆ ਜੀ ਇਹਨਾਂ 'ਚ ਕੋਈ ਘਾਟ ਨਹੀਂ ਸਰ
ਯਾਰ ਜਿਹੜਾ
ਕੀ
ਇਹਨਾਂ 'ਚ ਕੋਈ
ਜਿਹੜਾ
ਗੱਲ ਹੈ
ਘਾਟ ਨਹੀਂ ਹੈਗੀ ਜਿਵੇਂ ਹੁਣ ਮੀ-
90% ਕੰਮ ਹੋ ਗਿਆ ਆਪਾਂ ਉਹ ਵੀ ਤਾਂ ਦੇਖੀਏ ਨਾ
ਦ- ਦੋ ਢੇਰੀਆਂ ਦੇ ਪਿੱਛੇ ਆਪਾਂ ਇਹ ਰੌਲਾ ਪਾ ਲਿਆ ਅੱਜ
ਨਹੀਂ ਦੋ ਤਾਂ ਮੈਡਮ ਕਿਉਂ ਨਹੀਂ ਸਾਰੀਆਂ ਹੀ ਨੇ ਜੀ ਹੁਣ
ਨਹੀਂ ਨਹੀਂ ਨਹੀਂ
ਨਹੀਂ ਨਹੀਂ ਇਹ ਸਾਰੀਆਂ ਏਦਾਂ ਹੱਥ ਮਾਰਨ ਦੇ
ਆ
ਇੱਕ ਮਿੰਟ ਮੋਇਸਚਰ ਜਿਹੜੀ ਜਿਹੜੀ ਦਾ ਮੋਇਸਚਰ ਜ਼ਿਆਦਾ ਹੈ ਜਿਹੜੀ ਤਾਂ ਤੁਸੀਂ ਕਹੋ ਵੀ 12 ਤੋਂ ਥੱਲੇ ਆ ਢੇਰੀ ਪਈ ਹੈ ਆ
ਨਾਲ ਨਹੀਂ ਹੁੰਦਾ ਯਾਰ
ਹਾਂ
ਉਹਦੀ ਬੋਲੀ ਨਹੀਂ ਲਈ ਉਹਦੀ
ਮੁੰਡੇ ਨੇ ਬੋਲੀ ਨਹੀਂ ਲਾਈ ਅਸੀਂ
ਹਾਂ ਉਹਦੀ
ਤਾਂ ਕੋਈ
ਹੁਣੇ ਸਸਪੈਂਡ ਕਰਾਉਣੇ ਇਹਨੂੰ
ਗੱਲ ਕਰੋ
ਨਹੀਂ ਨਹੀਂ ਇਹਦਾ ਇਹਨਾਂ ਦਾ ਕਸੂਰ ਹੀ ਨਹੀਂ ਸਰ
ਤੇ ਫੇਰ
ਫੇਰ ਫੇਰ ਕਸੂਰ
ਇਹ ਤਾਂ ਲਾਉਂਦੇ ਨੇ ਜੀ ਬੋਲੀ
ਸਰ
ਕਿਹਦਾ ਫੇਰ
ਵਿਚਾਰੇ
ਇੱਕ ਮਿੰਟ
ਫਿਰ ਫਿਰ
ਕਿਹਦਾ ਕਸੂਰ ਹੈ
ਉਹ ਆੜਤੀਆ ਭਾਈ ਆਪਣਾ
ਦੱਸੋ ਯਾਰ ਏਦਾਂ ਦੀ ਗੱਲ ਹੁਣ ਇਹ ਤਾਂ
ਹੁਣ ਜਿਵੇਂ ਮੌਸਮ ਖਰਾਬ ਹੋ ਗਿਆ ਜੀ ਉਹ ਕਿਸੇ ਦੀ ਬੱਸ ਦੀ ਗੱਲ ਨਹੀਂ ਹੈਗੀ
ਅਸੀਂ ਬੋਲੀ ਆ ਗਏ ਜੀ ਅਸੀਂ ਲੈ ਕੇ ਮੋਇਸਚਰ ਚ ਇਹਨਾਂ ਇਹ ਬੰਦੇ ਨੇ ਰਾਤ ਨੂੰ ਹੀ ਢੇਰੀਆਂ ਭਰਤੇ ਦੇ ਬੰਦਿਆਂ ਨੇ ਹੁਣ ਅਸੀਂ ਦੂਜੇ ਦਿਨ ਫੇਰ ਢੋਲੀ ਤਾਂ ਨਹੀਂ ਕਰਾਈ ਉਹ ਹੁਣ ਵੀ ਪਈਆਂ ਨੇ
ਅਬ ਉਹ ਉਹ ਤਾਂ ਸਭ
ਉਹ ਵੀ ਪਈ ਹੈ ਇਹਦੇ 14.5 ਮਾਸਟਰ ਇਹਦੀ ਦੁਕਾਨ ਤੇ ਸੀ ਇਹਨੂੰ ਕਹਿ ਕੇ ਗਏ ਵੀ ਇਹਨੂੰ ਹਿਲਾ ਲਿਓ ਭਰਿਓ ਨਾ ਅਸੀਂ ਅਗਲੇ ਦਿਨ ਸਵੇਰੇ ਜਲਦੀ ਆ ਗਏ
ਉਹਦਾ 14.5 ਮੋਇਸਚਰ ਸੀ ਇਹਦੇ ਬੰਦਿਆਂ ਨੇ ਭਰਤੀ ਯਾਰ ਹਲਾਲੇ ਵੀ ਭਰਨੇ ਨਹੀਂ ਦੋ ਦਿਨ ਸੈੱਟ ਹੋਏ ਉਹ ਭਰਤੀਆਂ
ਹਾਂ
ਸਾਡੇ ਆਉਂਦਿਆਂ ਨੂੰ ਸਾਡਾ ਬੰਦਾ ਵੀ ਆਇਆ ਜਿਹੜਾ ਮੰਡੀ 'ਚ ਰੱਖਿਆ ਹੋਇਆ ਹੈ। ਉਹ ਇਹਨੂੰ ਕਹਿ ਕੇ ਵੀ ਗਏ ਸ਼ਾਮ ਨੂੰ ਵੀ ਇਹ ਭਰਿਓ ਨਾ ਵੀ ਸਾਡੇ ਇੰਸਪੈਕਟਰ ਕਹਿ ਕੇ ਗਏ ਸੀ ਵੀ ਭਰਨੀ ਨਹੀਂ ਇਹ।
ਹਾਂ ਹੂੰ ਹੂੰ
ਭਰੀ ਗਿਆ ਇਹਨੂੰ ਅ- ਅੱਧ 'ਚ ਰੋਕ ਕੇ ਵੀ ਗਏ ਇਹਦੇ ਬੰਦਿਆਂ ਨੇ ਰਾਤ ਨੂੰ ਸਾਰੀ ਭਰਤੀ ਉਹ ਢੇਰੀ ਅਸੀਂ ਇਹਨੂੰ
ਨਹੀਂ ਹੁਣ ਸਿਰਫ ਪੂਰੀ ਮੰਡੀ 'ਚ ਦੋ ਬੰਦਿਆਂ ਦਾ ਹੀ ਰੌਲਾ ਹੈ
ਫਿਰ ਦੱਸੋ
ਹਾਂ ਸਿਰਫ ਦੋ ਹੋਣਗੇ ਚਾਰ ਹੋਣ।
ਸਿਰਫ ਦੋ ਦਾ ਹੀ ਰੌਲਾ ਹੈ ਇਹ ਵੀ ਤਾਂ ਕੀ ਗੱਲ ਅਸੀਂ ਸਾਰੀਆਂ ਮੰਡੀਆਂ
ਸਰ ਸਰ ਜਿਹੜੀ ਸਾਡੀ ਬੇਨਤੀ ਹੈ ਜੀ ਵੀ ਜਿਵੇਂ ਹੁਣ 14 ਮੌਕਚਰ ਆਉਂਦਾ ਉੱਥੇ ਕੋਈ ਦਿੱਕਤ ਆਉਂਦੀ
ਇਹ ਡੀਸੀ ਐਸਐਸਪੀ ਨੇ ਤਾਂ ਆ ਕੇ ਤੇ ਬੋਲੀ ਨਹੀਂ ਲਵਾਣੀ ਇਹ ਬੰਦੇ ਸਾਡੇ ਨੁਮਾਇੰਦੇ ਹੈਗੇ ਨੇ ਇੱਥੇ ਇਹ
ਨਹੀਂ ਮੈਡਮ ਤੁਹਾਡੇ।
ਬਿਲਕੁਲ ਹੈਗੇ ਨੇ ਜੀ ਹਾਂਜੀ, ਹਾਂ।
ਰੋਜ਼ ਦੋ ਵਾਰ ਆ ਰਹੇ ਨੇ ਨਾ ਤੁਸੀਂ ਆਪ ਹੀ ਕਹਿ ਰਹੇ ਹੋ ਵੀ ਰੋਜ਼ ਦੋ।
ਇਹ ਰਹਿੰਦੇ ਹੀ ਉਰੇ ਆ ਜੀ ਇਹਨਾਂ 'ਚ ਕੋਈ ਘਾਟ ਨਹੀਂ ਸਰ।
ਵਾਰ ਆ ਰਹੇ ਨੇ। ਫਿਰ ਫਿਰ
ਇਹ ਨਹੀਂ ਕਿਹਾ ਵੀ ਢੇਰੀ ਕਰਦੀ ਵੀ ਅਗਲੇ ਪੰਜੇ ਲਾ ਲਓ ਇਹਦੇ।
ਠੀਕ ਹੈ। ਚੁੱਪ।
ਅੱਜ ਤਾਂ ਪਹਿਲੀ ਲੱਗੀ ਸੀ ਤਾਂ ਅਸੀਂ ਪਹਿਲੇ ਆਂਦੇ ਸਾਰ ਅਸੀਂ ਢੇਰੀਆਂ ਲਾਈਆਂ ਹੀ ਨੇ ਅੱਜ। ਸਾਰੀਆਂ ਦੁਕਾਨਾਂ ਤੇ ਲਾ ਕੇ ਆਏ ਅੱਜ।
ਅੱਜ ਲੱਗੀ ਹੈ। ਕਿੰਨਾ ਮੋਇਸਚਰ ਹੈ ਜੀ ਅੱਜ ਦਾ? 11.5 ਹੈਗਾ। ਪਹਿਲਾਂ ਕਿੰਨਾ ਸੀਗਾ ਜੀ?
ਤੁਹਾਡੀ ਹੈ ਨਾ ਇਹ?
ਹਾਂਜੀ। ਇੱਥੇ ਆੜ੍ਹਤੀ ਖੜਾ ਹੋ ਜੀ ਆੜ੍ਹਤੀ ਦੀ ਕੋਈ ਬਹੁਤੀ ਸਾਨੂੰ ਦਿੱਕਤ ਆਈ ਨਹੀਂ ਕਿਉਂਕਿ ਜਿਹਦੇ ਕੋਲ ਜਗ੍ਹਾ ਖੋਲ੍ਹ ਲੈਂਦਾ ਵੱਡਾ ਆੜ੍ਹਤੀ ਆ ਕਰੀ ਜਾਂਦਾ।
ਹਾਂ।
ਨਹੀਂ ਜਿਸ ਦਿਨ ਇਹ ਆਈ ਹੈ ਢੇਰੀ ਉਸ ਦਿਨ ਕਿੰਨਾ ਮੋਇਸਚਰ
ਕਿੱਦਣ ਆਈ ਹੈ?
ਇਹ 16 ਤਰੀਕ ਦੇ ਜੀ।
ਸੀਗਾ ਸੋਲਾਂ ਕਿੰਨਾ
16 ਤਰੀਕ ਨੂੰ ਕਿੰਨਾ ਮੋਇਸਚਰ ਸੀ ਇਹਦਾ ਮੋਇਸਚਰ ਉਦੋਂ
ਉਹਦੇ
ਮੋਇਸਚਰ ਸੀਗਾ
ਦੱਸੋ।
13 ਦੀ।
ਗਿੱਲਾਪਨ ਕਿੰਨਾ ਸੀ?
ਕਿੰਨਾ
13.5 ਸੀ ਜੀ ਉਦੋਂ 13.5 ਜਿੱਦਣ ਲੈ ਆਈ ਸੀ ਇਹ।
ਹਾਂ
11.5
ਸਾਢੇ ਗਿਆਰਾਂ।
ਤੇ ਫਿਰ ਚਾਰ ਦਿਨ
ਅੱਜ ਮੀਂਹ ਪਿਆ ਤੇ 11:30 ਆਇਆ 16 ਦੀ ਆਈ ਉਹਦੇ ਦਾ ਦੇਣਾ ਹੀ ਆਉਂਦਾ
ਅੱਜ ਤਾਂ ਕਿਵੇਂ ਦਾ ਹੋਈ ਸੀ?
ਪਤਾ ਕੀ ਆ ਜੀ ਇਹ ਫਸਲ ਕੋਈ ਵੀ ਹੈ ਕੇਰਾ ਦਾ।
ਇਹਦਾ ਜੀ ਅੱਜ ਹੀ ਲੋਟ ਆਇਆ ਤੁਹਾਡੇ ਸਾਹਮਣੇ ਖੜਾ ਇਹ। ਮੈਂ ਇਹਨੂੰ ਫੋਨ 10 ਕਰੇ ਆ। ਮੈਂ ਵੀ ਫੌਜੀ ਬੰਦਾ ਇਹਨੂੰ 10 10 ਫੋਨ ਕਰੇ ਅੱਜ ਆਇਆ ਇਹ ਮੰਡੀ 'ਚ।
ਇਹ ਬੰਦੇ
ਧਮਕੀ ਨਾਲ ਕੀ ਕਰਦੇ ਸੀ? ਧਮਕੀ ਕਾਹਦੀ ਅਸੀਂ ਤਾਂ ਬੁੱਢੇ ਹੋ ਗਏ।
ਅਸੀਂ ਮੈਮ ਹਰ ਰੋਜ਼ ਕੱਲੇ ਕੱਲੇ ਤੇ ਲਾ ਕੇ ਜਾਂਦੇ ਹਾਂ ਜਿਹੜੀ 12:30 ਤੱਕ ਲਾਉਣੇ ਆ।
ਹਾਂ ਇਹਦੀ ਹੁਣ ਤੂੰ ਗਿੱਲੀ ਭਰ ਗਿਆ ਇਹਦਾ ਤੇਰੇ ਗੁਣ ਗਾਊਗਾ ਹੀ।
ਇਹਨੇ ਕਿੱਥੇ ਗੁਣ ਗਾਏ ਨੇ ਤੁਹਾਨੂੰ ਤਾਂ ਮੈਂ ਦੱਸ
ਮੋਇਸਚਰ ਮੀਟਰ ਮਾਰਕੀਟ ਕਮੇਟੀ ਦਾ ਰੋਜ਼ ਲੈ ਕੇ ਆਉਣੇ ਆ। ਜਦੋਂ ਇਹ ਹੁੰਦਾ ਵੀ ਅਸੀਂ ਬੋਲੀ ਨਹੀਂ ਲਾਉਂਦੇ ਜਾਂ ਨਹੀਂ ਆਉਂਦੇ ਫਿਰ ਤਾਂ ਬੰਦਾ ਕਹਿ ਸਕਦਾ। ਈਵਨ ਕਿ ਅਸੀਂ ਜੇ ਇਹ ਹੁੰਦਾ ਵੀ ਸਵੇਰੇ ਦਿੱਕਤ ਆ ਤੇ ਸ਼ਾਮ ਨੂੰ ਆ ਕੇ ਜਾਂਦੇ ਵੀ ਧੁੱਪ ਤੋਂ ਬਾਅਦ ਲਾ ਕੇ ਜਾਵਾਂਗੇ।
ਪਹਿਲਾਂ ਮੋਇਸਚਰ ਕਾਫੀ ਜ਼ਿਆਦਾ ਸੀ ਕਿੰਨਾ ਸੀ
ਬਹੁਤ ਜ਼ਿਆਦਾ ਸੀ ਮੈਮ। ਸਾਰੀਆਂ ਢੇਰੀ ਕਹਿਣ ਨੂੰ ਤਾਂ ਚਲੋ ਅੱਜ ਹੁਣ ਗੱਲ ਹੋ ਰਹੀ ਇੱਥੇ 16 16 17 17 ਮੋਇਸਚਰ ਵੀ ਸੀ।
ਇਹ ਤਾਂ
ਆਦਰ
ਇਹ ਗੱਲ ਜਮਾ ਸਹੀ ਹੈ
ਜਿੰਨਾ ਚਿਰ ਵੀ ਆਇਆ ਜੀ ਕਈ ਮੰਡੀਆਂ
ਜਿਹੜੀ ਮੈਮ ਜਲਦੀ ਆ ਹੁਣ ਢੇਰੀ ਆ ਰਹੀ ਆ।
ਤੁਸੀਂ ਇੱਥੇ ਕੌਣ ਹੈਗੇ ਹੋ ਗਏ ਹੋ
ਇਹ ਆੜਤੀਆ ਵੀ ਹੈ ਜੀ।
ਆਪਣੀ ਆੜਤ ਹੈ ਜੀ
ਹਾਂ ਇਹ ਜਿਹੜੀਆਂ ਢੇਰੀਆਂ ਆਈਆਂ ਨੇ ਪਹਿਲਾਂ ਉਹਨਾਂ 'ਚ ਕਿੰਨਾ ਕਿੰਨਾ ਮੋਇਸਚਰ ਸੀਗਾ?
ਇੱਕ ਢੇਰੀ ਉੱਥੇ ਚੈੱਕ ਕਰੀ ਸੀ ਉਹਦੇ ਉਹਦੇ ਭਰਦੇ ਜ਼ਿਮੀਂਦਾਰ ਕਹਿੰਦਾ ਜੀ ਮੈਂ ਕਿਸੇ ਦੇ ਹੋਰ ਲੈ ਜਾਣਾ ਚੱਕ ਉਹੀ ਦੋ ਮਣ ਦਾਣੇ ਦੀ ਆਸ ਹੁੰਦੀ ਹੈ ਜੀ ਪੈਸੇ ਦੇਈ ਬੈਠੇ ਹੁੰਦੇ ਹਨਾ ਅਗਲਾ ਭੱਜਦਾ ਜੀ ਤਾਂ ਮਜਬੂਰੀ 'ਚ ਭਰਤੀ। ਉਹਨੂੰ ਤੁਸੀਂ ਚੰਗਾ ਗਿਣ ਲਓ ਜੀ ਮਾੜਾ ਗਿਣ ਲਓ ਉਹਨੂੰ ਅਸੀਂ ਮਜਬੂਰ ਆ ਜੀ।
ਓਕੇ ਹੁਣ 12 ਵਾਲੀ ਤਾਂ ਕੋਈ ਵੀ ਢੇਰੀ ਐਸੀ ਨਹੀਂ ਜਿਹੜੀ ਬੋਲੀ ਨਾ
ਨਹੀਂ
ਨਹੀਂ ਅਸੀਂ ਕ-
ਲੱਗੀ ਹੋਵੇ।
ਮੈਮ
ਨਹੀਂ ਜੀ ਨਹੀਂ ਅਸੀਂ 12.5
ਹਾਂ
ਅਸਲ ਤੇ ਚਲੋ ਕੈਮਰਾ 12:30 ਤੱਕ ਵੀ ਅਸੀਂ 13 ਤੱਕ ਵੀ ਲਾ ਜਾਂਦੇ ਜਿਹੜੇ ਹੁੰਦਾ ਵੀ ਉਹ ਚੁਕਾ ਬਾਅਦ ਚ ਦਿਓ ਹੱਲ
ਤੱਕ ਵੀ ਲਾਉਂਦੇ ਰਹੇ ਹਾਂ ਜੀ।
ਹਾਂ
ਇਹੀ ਹੁੰਦਾ ਵੀ ਹੋਰ ਤਾਂ ਤੁਹਾਨੂੰ
ਮੰਨ ਲਓ ਜਿਵੇਂ ਇਹਨੇ ਕਹਿਤਾ ਜੀ ਵੀ ਆਹ ਸਾਡੀ ਮਜਬੂਰੀ ਹੈ ਜੀ ਇਹ 13 ਆਉਂਦਾ ਵੀ ਅਸੀਂ ਇਹਨੂੰ ਭਰ ਕੇ ਰੱਖ ਲੈਂਦੇ ਹਾਂ ਦੋ ਦਿਨ ਠਹਿਰ ਕੇ ਚੁਕਾ ਦਾਂਗੇ।
ਟੋਟਲ ਦੱਸੋਗੇ ਕਿੰਨਾ ਆਇਆ ਮਾਲ ਇੱਥੇ ਅਹ, ਜਿਸ ਦਿਨ ਤੋਂ ਆਪਣੀ ਪਰਚੇਸ ਸਟਾਰਟ ਹੋਈ ਹੈ?
ਜਿਸ ਦਿਨ ਤੋਂ ਪਰਚੇਜ਼ ਸਟਾਰਟ ਹੋ ਗਈ ਜੀ ਇੱਥੇ ਲਗਭਗ ਹੁਣ ਅੱਜ ਦੇ ਵਿੱਚ ਲਾ ਕੇ।
30000 ਗੱਟਾ ਖਰੀਦੇਗਾ ਜੀ ਕੱਲ।
ਵਧੀਆ ਪੁਲਿਸ ਭਾਜੀ।
ਉਹ ਭਰਦੇ ਫਿਰ ਉਹ ਤੈਨੂੰ ਕੀ
100 150 ਗੱਟਾ।
10 ਤਰੀਕ ਦਾ ਆਇਆ ਮੈਂ।
ਲੋੜ ਜਿਹੜਾ ਮਰਜ਼ੀ ਮੌਕੇ ਦਾ ਭਰਾ ਲਾ ਜਾ ਕੇ ਲਵਾ ਲਾ ਤੈਨੂੰ ਕਿਉਂ ਟੈਨਸ਼ਨ ਲਿੱਤੀ ਗੱਲਬਾਤ ਨਹੀਂ
ਉਹ 10 ਤਰੀਕ ਦਾ ਆਇਆ ਮੈਂ।
ਲਵਾ ਲਾ ਫਿਰ।
ਇੱਧਰ ਡੀਸੀ ਸਾਹਿਬ ਦੇ ਧਿਆਨ ਚ ਲੈ ਕੇ।
ਲੱਲੀ ਲੈ ਪਾਣੀ ਦਾ।